ਤੇਲ ਵਾਲੇ ਟੈਂਕਰ ਦੀ ਲਪੇਟ 'ਚ ਆਉਣ ਨਾਲ ਮੋਟਰਸਾਈਕਲ ਚਾਲਕ ਦੀ ਮੌਤ ਹੋ ਜਾਣ ਦੀ ਖਬਰ ਹੈ। ਇਹ ਭਾਣਾ ਜਿਹੜਾ ਫਿਰੋਜ਼ਪੁਰ ਛਾਉਣੀ ਭੀੜ ਭਾੜ ਵਾਲੇ ਖੇਤਰ ਜੀਟੀ ਰੋਡ ਉੱਤੇ ਵਾਪਰਨ ਦੀ ਸੂਚਨਾ ਮਿਲੀ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਜਿਹੜਾ ਮੋਟਰਸਾਈਕਲ ਚਾਲਕ ਮੌਕੇ ਤੇ ਹੀ ਦਮ ਤੋੜ ਗਿਆ। ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਮੋਟਰਸਾਈਕਲ ਚਾਲਕ ਦੀ ਮ੍ਰਿਤਕ ਦੇਹ ਨੂੰ ਸੰਭਾਲਿਆ ਅਤੇ ਉੱਤਰ ਕੱਪੜਾ ਪਾਇਆ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਜਾਣ ਦੀ ਸੂਚਨਾ ਹੈ, ਜਿਸ ਨੂੰ ਲੋਕਾਂ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਮ੍ਰਿਤਕ ਦੀ ਪਛਾਣ ਸਿਕੰਦਰ ਸਿੰਘ ਵਾਸੀ ਰੇਲਵੇ ਕਲੋਨੀ ਗੁਰੂ ਸਾਹਿਬ ਵਜੋਂ ਦੱਸੀ ਜਾ ਰਹੀ ਹੈ, ਜੋ ਬੀਡੀਪੀਓ ਦਫ਼ਤਰ ਵਿਖੇ ਚਾਹ ਬਣਾਉਣ ਦਾ ਕੰਮ ਕਰਦਾ ਸੀ। ਉਸ ਦੇ ਦੋ ਬੇਟੇ ਅਤੇ ਇੱਕ ਬੇਟੀ ਪਿੱਛੇ ਛੱਡ ਗਿਆ। ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਅਤੇ ਉਹਨਾਂ ਦਾ ਵਿਰਲਾਪ ਅਸਹਿ ਤੇ ਅਕਹਿ ਸੀ। ਉਧਰ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚੀ। ਖਬਰ ਮਿਲਦੇ ਹੀ ਉਸਨੇ ਆਉਂਦੇ ਸਾਰ ਇਸ ਦੀ ਜਾਂਚ ਆਰੰਭ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਉਪਰੰਤ ਦੋਸ਼ੀ ਪਾਏ ਜਾਣ ਵਾਲੇ ਟੈਂਕਰ ਚਾਲਕ ਖਿਲਾਫ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਕੀ ਕਹਿਣਾ ਹੈ ਵਾਰਸਾਂ ਦਾ ਅਤੇ ਪੁਲਿਸ ਕੀ ਕਰਦੀ ਹੈ।
ਹਾਦਸਾ ਵਾਪਰ ਗਿਆ ਜਿਹੜਾ ਇਹ
ਇਹਨੇ ਸਾਨੂੰ ਫੋਨ ਗਿਆ ਥਾਣੇ ਵੀ ਮੇਨ ਸੜਕ ਤੇ ਐਕਸੀਡੈਂਟ ਹੋਇਆ ਭਾਜੀ, ਹੱਥ ਟਰੱਕ ਤੇ ਆਈ, ਮੌਕੇ ਤੇ ਪਹੁੰਚੇ।
ਤੇ ਫਿਰ ਕੀ ਵੇਖਣ ਨੂੰ ਮਿਲਿਆ ਜਿਹੜਾ ਸ਼ੁਰੂਆਤੀ ਜਾਂਚ 'ਚ ਕੀ ਸਾਹਮਣੇ ਆਇਆ, ਕਿੰਦੀ ਗਲਤੀ ਸੀਗੀ, ਕਿਵੇਂ ਇਹ ਗੱਲ ਹੋ ਗਈ ਜੀ?
ਇਹ ਤਾਂ ਹੁਣ ਮੌਕੇ ਤੇ ਚੈੱਕ ਕਰਦੇ ਪਏ ਆ ਜੀ। ਟਰੱਕ ਵਾਲਾ ਮੇਨ ਸੜਕ ਤੇ ਜਾ ਰਿਹਾ, ਆਸੇ ਪਾਸੇ ਪੁੱਛ ਰਹੇ, ਤਫਤੀਸ਼ ਕਰ ਰਹੇ ਆ।
ਕੋਈ ਮ੍ਰਿਤਕ ਦੀ ਪਛਾਣ ਹੋਈ, ਕਿੱਥੇ ਦਾ ਸੀਗਾ ਜੀ?
ਮ੍ਰਿਤਕ ਦੀ ਹੋਈ ਹੈ, ਰੇਲਵੇ ਬਸਤੀ ਗੁਰੂ ਸਾਹਿਬ ਹੋਈ ਹੈ ਤੇ ਵਾਰਸ ਆ ਰਹੇ ਨੇ।
ਪਤਾ ਲੱਗਿਆ ਕਿੱਧਰ ਨੂੰ ਜਾ ਰਿਹਾ ਸੀਗਾ ਇਹ, ਕੀ ਕੰਮ ਆਇਆ ਸੀਗਾ, ਕਿਵੇਂ?
ਇਹ ਨਹੀਂ ਪਤਾ ਲੱਗਾ ਜੀ ਕਿੱਧਰੋਂ ਆਇਆ, ਸ਼ਾਇਦ ਕੋਈ ਕੰਮ ਤੇ ਕੰਮ ਵਾਸਤੇ ਆਇਆ।
ਤੇ ਹੁਣ ਸ਼ੁਰੂਆਤੀ ਜਾਂਚ ਤੋਂ ਬਾਅਦ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ?
ਜੋ ਅਗਲੀ ਕਾਰਵਾਈ ਤਫਤੀਸ਼ ਸੀਨੀਅਰ ਅਫਸਰ ਗੱਲਬਾਤ ਕਰਕੇ ਜਾਂਦੀ ਕਾਰਵਾਈ।
ਬਣਿਆ?
ਪਤਾ ਨਹੀਂ ਲੱਗਾ ਜੀ। ਅਸੀਂ ਜਾ ਰਹੇ ਸੀ ਜੀ, ਡੀਸੀ ਉਸ ਕੋਲ ਖੜੇ ਸੀ ਜੀ। ਫੋਨ ਲਾਇਆ ਵੀ ਪਹਿਲਾਂ ਫੋਨ ਲਾਇਆ ਵੀ ਇੱਥੇ ਮੈਂ ਆਇਆ ਹੋਇਆ। ਫੋਨ ਲਾ ਕੇ ਪੁੱਛਿਆ ਵੀ ਕਿੱਥੇ, ਤੇ ਕਿਸੇ ਨੇ ਫੋਨ ਚੱਕਾ, ਕਹਿੰਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ। ਫਿਰ ਅਸੀਂ ਵਾਪਸੀ ਮੁੜਨ ਲੱਗੇ ਤਾਂ ਅੱਗੇ ਇੱਕ ਗੱਡੀ ਵਾਲਾ ਜਾ ਰਿਹਾ ਸੀ, ਉਹਨੇ ਗੱਡੀ ਰੋਕ ਲਈ ਸੀ ਜੀ ਤੇ ਉਹਨਾਂ ਕਿਹਾ ਵੀ ਇਹ ਐਕਸੀਡੈਂਟ ਕਰ ਗਿਆ, ਡਰਾਈਵਰ ਮੌਕੇ ਤੇ ਭੱਜ ਗਿਆ। ਫਿਰ ਕੋਈ ਵੀਰ ਜੀ ਹੈਗਾ ਸੀ, ਕਹਿੰਦਾ ਮੈਂ ਚਲਾ ਕੇ ਲੈ ਜਾਣਾ ਉੱਥੇ। ਅਸੀਂ ਉਹਨੂੰ ਕਿਹਾ ਲੈ ਕੇ ਆ ਜੀ। ਅਸੀਂ ਇੱਥੇ ਆਏ ਤੇ ਡੈਥ ਹੋਈ ਪਈ ਸੀ ਜੀ।
ਕੌਣ ਸਨ ਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਫਿਰੋਜ਼ਪੁਰ ਕੋਈ ਕੰਮ ਆਏ ਸੀ ਜੀ ਤੇ ਹੁਣ ਵਾਪਸੀ ਜਾ ਰਹੇ ਸੀ ਗੁਰੂ ਸਾਹਿਬ ਜੀ।
ਤੇ ਕਿੰਨੀ ਉਮਰ ਹੈ ਇਹਨਾਂ ਦੀ, ਕਿੰਨੇ ਕੁ ਬੱਚੇ ਨੇ, ਕੀ ਕੰਮ ਕਰਦੇ ਸੀ ਇਹ?
ਇਹਨਾਂ ਦੀ 50 55 ਸਾਲ ਦੇ ਕਰੀਬ। ਦੋ ਬੇਟੇ ਨੇ ਜੀ, ਇੱਕ ਬੇਟੀ ਹੈ, ਤਿੰਨੇ ਵਿਆਹੇ ਨੇ ਜੀ। ਔਰ ਬੇਟੇ ਚਾਹ ਦਾ ਕੰਮ ਕਰਦੇ ਨੇ, ਕੰਟੀਨ ਚਾਹ ਵੀ ਬਣਾਈ ਜੀ।
ਤੇ ਕੀ ਕੰਮ ਕਰਦੇ ਸੀ?
ਚਾਹ ਦਾ ਕੰਮ ਹੈ ਜੀ, ਚਾਹ ਦਾ ਹੋਟਲ ਹੈ ਜੀ, ਬੀਡੀਪੀਓ ਦਫ਼ਤਰ ਜੀ, ਗੁਰੂ ਸਾਹਿਬ।
ਤੁਹਾਨੂੰ ਕਿਵੇਂ ਖਬਰ ਮਿਲੀ ਵੀ ਇੱਥੇ ਐਕਸੀਡੈਂਟ?
ਬਸ ਫੋਨ ਲਾਇਆ ਤੇ ਕਿਸੇ ਨੇ ਫੋਨ ਚੱਕਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ। ਫਿਰ ਅਸੀਂ ਪਿੱਛੇ ਮੁੜ ਕੇ ਆਏ।
ਤੁਹਾਡੇ ਕੀ ਰਿਸ਼ਤੇਦਾਰ?
ਇਹ ਮੇਰੇ ਮਾਮੇ ਦਾ ਲੜਕਾ, ਮੇਰਾ ਬ੍ਰਦਰ ਹੈ ਜੀ, ਭਰਾ ਹੈ ਮੇਰਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਿਵੇਂ ਕਿ
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਚੰਗੇ।
ਕੋਈ ਪਤਾ ਲੱਗਾ ਟਰੱਕ ਕਿੱਥੋਂ ਕਿੰਦਾ ਸੀਗਾ, ਕੌਣ ਹੈਗਾ ਟਰੱਕ ਡਰਾਈਵਰ, ਕੌਣ ਹੈ?
ਅਜੇ ਨਹੀਂ ਪਤਾ ਲੱਗਾ, ਇਹ ਨਹੀਂ ਪਤਾ ਲੱਗਾ ਜੀ।
ਡਰਾਈਵਰ ਮੌਕੇ ਤੇ ਨਹੀਂ ਹੈਗਾ?
ਨਹੀਂ, ਪਤਾ ਨਹੀਂ ਲੱਗਾ ਜੀ।
ਟਰੱਕ ਦਾ ਖੜਾ, ਬੰਦਾ ਭੱਜ ਟਰੱਕ ਖੜਾ, ਬੰਦਾ ਭੱਜ ਗਿਆ ਜੀ। ਬੰਦਾ ਭੱਜ ਗਿਆ।